ਮੇਰੇ ਹਸਬੈਂਡ ਨੇ ਮੁਰਗੀ ਫਾਰਮ ਸ਼ੁਰੂ ਕੀਤਾ ਸੀ।
ਹੂੰ
ਉਹ ਖੇਤੀ ਕਰਦੇ ਕਰਕੇ ਉਹਨਾਂ ਤੋਂ ਇੰਨਾ ਸੰਭਾਲ ਨਹੀਂ ਹੋਈਗੀ, ਜਿਸ ਕਰਕੇ ਇਹ ਬੱਚੇ ਮਰਨ ਲੱਗ ਗਏ ਸੀਗੇ।
ਹੂੰ ਹੂੰ
ਇਸੇ ਲਈ ਇਹ ਕੰਮ ਜੀ ਮੈਂ ਆਪਣੇ ਹੱਥਾਂ ਵਿੱਚ ਲਿਆ ਵਾ। ਜੀ ਤੁਸੀਂ ਆਪਣਾ ਕੋਈ ਸੋਚਿਆ ਹੋਇਆ ਨਾ ਵੀ ਮੈਂ ਆਹ ਬਿਜ਼ਨਸ ਕਰਨਾ ਵਾ, ਫਿਰ ਉਹਦੇ ਵਿੱਚ ਕੁਛ ਨਾ ਕੁਛ ਤਾਂ ਹੁੰਦਾ ਹੀ ਹੈ ਜਿਹੜਾ ਆਪਾਂ ਨੂੰ ਇਗਨੋਰ ਕਰਨਾ ਪੈਂਦਾ ਵਾ।
ਹੂੰ
ਕਿ ਨਿਰਭਰ ਜਦੋਂ ਹੋ ਜਾਈਏ ਜੀ, ਉਦੋਂ ਬੰਦੇ ਨੂੰ ਕੁਛ ਵੀ ਆ ਸਮੈਲ ਵਗੈਰਾ ਕੁਛ ਨਹੀਂ ਮਹਿਸੂਸ ਹੁੰਦੀ। ਕੰਮ ਤਾਂ ਜੀ ਕੰਮ ਹੀ ਹੁੰਦਾ ਵੀਰੇ।
ਹੂੰ
ਮੁਰਗੀ ਫਾਰਮ ਆ, ਇਹਦੇ ਵਿੱਚੋਂ ਆਪਾਂ ਨੂੰ ਡੇਲੀ ਦੀ ਆਮਦਨ ਆ, ਜਿਹਦੇ ਨਾਲ ਆਪਣਾ ਡੇਲੀ ਦਾ ਖਰਚਾ ਚੱਲੀ ਜਾਂਦਾ ਜੀ।
ਹੂੰ।
ਤੇ ਜਿਹੜਾ ਉਹ ਬੱਕਰੀਆਂ ਦਾ ਫਾਰਮ ਆ ਜਿਹੜਾ ਮੈਂ ਸ਼ੁਰੂ ਕਰ ਰਹੀ ਆ, ਉਹਦੇ ਨਾਲ ਆਪਾਂ ਨੂੰ ਬੱਝੀ ਰਕਮ ਆਊਗੀ ਤੇ ਆਪਾਂ ਕੁਛ ਵੀ ਆਪਣਾ ਨਵਾਂ ਵੱਡਾ ਬਿਜ਼ਨਸ ਸ਼ੁਰੂ ਕਰ ਸਕਦੇ ਹਾਂ ਜੀ।
ਕੁੜੀਆਂ ਨੂੰ ਅਕਸਰ ਹੀ ਇਹ ਕਿਹਾ ਜਾਂਦਾ ਹੈ ਕਿ ਕੁੜੀਆਂ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੀਆਂ, ਉਹਨਾਂ ਨੂੰ ਸਮੈਲ ਵੀ ਬਹੁਤ ਆਉਂਦੀ ਹੈ, ਉਹ ਕੰਮ ਵੀ ਨਹੀਂ ਕਰਦੀਆਂ, ਉਹਨਾਂ ਨੂੰ ਨਾਜ਼ ਨਖਰੇ ਵੀ ਉਹਨਾਂ 'ਚ ਬਹੁਤ ਹੁੰਦੇ ਆ। ਪਰ ਅੱਜ ਤੁਹਾਨੂੰ ਇੱਕ ਐਸੀ ਭੈਣ ਨੂੰ ਮਿਲਾਉਣ ਜਾ ਰਹੇ ਆ ਜਿਹੜੀ ਭੈਣ ਆਪ ਮੁਰਗੀ ਪਾਲਣ ਦਾ ਕੰਮ ਕਰ ਰਹੀ ਹੈ। ਮੁਰਗੀਆਂ ਪਾਲਣ ਦੇ ਨਾਲ ਨਾਲ ਉਹਨਾਂ ਨੇ ਬੱਕਰੀਆਂ ਪਾਲਣ ਦਾ ਵੀ ਕੰਮ ਸ਼ੁਰੂ ਕੀਤਾ ਤੇ ਆਪਣੇ ਘਰ ਦੀ ਆਰਥਿਕਤਾ ਨੂੰ ਕਿਸ ਤਰੀਕੇ ਦੇ ਨਾਲ ਉਹ ਅੱਗੇ ਵਧਾ ਰਿਹਾ ਹੈ, ਸਹਿਯੋਗ ਦੇ ਰਿਹਾ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ ਜੀ, ਪਹਿਲਾਂ ਤਾਂ ਤੁਹਾਡਾ ਨਾਮ ਦੱਸੋ ਤੇ ਪਹਿਲਾਂ ਇਹ ਦੱਸੋ ਵੀ ਕਿਵੇਂ ਇਹ ਆਈਡੀਆ ਆਇਆ ਵੀ ਮੁਰਗੀ ਪਾਲਣ ਦਾ ਬਿਜ਼ਨਸ ਕੀਤਾ ਜਾਵੇ।
ਮੇਰਾ ਨਾਮ ਜੀ ਸਿਮਰਜੀਤ ਕੌਰ ਹੈ, ਮੈਂ ਇੱਥੇ ਜੈਤੋ ਵਿੱਚ ਰਹਿੰਦੀ ਹਾਂ ਤੇ ਮੈਂ ਮੇਰੇ ਹਸਬੈਂਡ ਨੇ ਮੁਰਗੀ ਫਾਰਮ ਸ਼ੁਰੂ ਕੀਤਾ ਸੀ।
ਹੂੰ ਹੂੰ
ਉਹ ਖੇਤੀ ਕਰਦੇ ਕਰਕੇ ਉਹਨਾਂ ਤੋਂ ਇੰਨਾ ਸੰਭਾਲ ਨਹੀਂ ਹੋਈਗੀ, ਜਿਸ ਕਰਕੇ ਇਹ ਬੱਚੇ ਮਰਨ ਲੱਗ ਗਏ ਸੀਗੇ।
ਹੂੰ ਹੂੰ
ਇਸੇ ਲਈ ਇਹ ਕੰਮ ਜੀ ਮੈਂ ਆਪਣੇ ਹੱਥਾਂ ਵਿੱਚ ਲਿਆ ਵਾ ਤੇ ਮੈਨੂੰ ਇਹਦੇ ਵਿੱਚੋਂ ਪ੍ਰੋਫਿਟ ਵੀ ਬਹੁਤ ਹੁੰਦਾ ਵਾ।
ਹੂੰ ਹੂੰ
ਬਾਕੀ ਜੀ ਮਿਹਨਤ ਕਰਨ ਨਾਲ ਹਰੇਕ ਚੀਜ਼ ਮਿਲ ਜਾਂਦੀ ਹੁੰਦੀ ਹੈ ਜੀ।
ਹੂੰ। ਭੈਣ ਜੀ, ਤੁਸੀਂ ਜਿਵੇਂ ਕਿਹਾ ਵੀ ਮੈਂ ਇੱਕ ਆਪਦੇ ਹੱਥਾਂ ਵਿੱਚ ਲੈ ਲਿਆ, ਇਹ ਕਿਹਾ ਜਾਂਦਾ ਵੀ ਕੁੜੀਆਂ ਤਾਂ ਮੁਸ਼ਕ ਉਹਨਾਂ ਨੂੰ ਬਾਹਲੀ ਆਉਂਦੀ ਹੁੰਦੀ ਹੈ ਤੇ ਕੁੜੀਆਂ ਕਹਿੰਦੇ ਆ ਵੀ ਸੋਹਲ ਵੀ ਬਹੁਤ ਹੁੰਦੀਆਂ, ਤੇ ਤੁਸੀਂ ਇਸ ਕੰਮ ਨੂੰ ਕਿਵੇਂ ਸੋਚਿਆ, ਇਹ ਇਸ ਜਿਹੜੀ ਮੁਸ਼ਕ ਵਾਲਾ ਤਰੀਕਾ ਉਹਦੇ ਤੋਂ ਕਿਵੇਂ ਪਾਰ ਪਾਇਆ?
ਹਾਂਜੀ ਹਾਂ। ਜੇ ਜੀ ਤੁਸੀਂ ਆਪਣਾ ਕੋਈ ਸੋਚਿਆ ਹੋਇਆ ਨਾ ਵੀ ਮੈਂ ਆਹ ਬਿਜ਼ਨਸ ਕਰਨਾ ਵਾ, ਫਿਰ ਉਹਦੇ ਵਿੱਚ ਕੁਛ ਨਾ ਕੁਛ ਤਾਂ ਹੁੰਦਾ ਹੀ ਹੈ ਜਿਹੜਾ ਆਪਾਂ ਨੂੰ ਇਗਨੋਰ ਕਰਨਾ ਪੈਂਦਾ ਵਾ ਜੀ।
ਹੂੰ ਹੂੰ
ਪਹਿਲਾਂ ਮੈਂ ਵੀ ਇਹ ਚੀਜ਼ਾਂ ਨਹੀਂ ਕੀਤੀਆਂ ਸੀਗੀਆਂ, ਜਿਵੇਂ ਲਾ ਲਓ ਵੀ ਖੇਤੀ ਦਾ ਕੰਮ, ਜਾਂ ਮੈਂ ਬਿਲਕੁਲ ਵੀ ਨਹੀਂ ਇਹ ਚੀਜ਼ਾਂ ਕਹਿ ਲਈਏ ਵੀ ਆਪਾਂ ਸ਼ਹਿਰ ਟਾਈਪ ਦੇ ਕੁ- ਕੁੜੀਆਂ ਸੀ ਉਹਨਾਂ 'ਚੋਂ ਸੀਗੀ ਜੀ, ਵੀ ਘਰ ਦੇ ਕੰਮਾਂ 'ਚ ਇੰਨਾ ਹੈ ਨਹੀਂ ਸੀ ਇੰਟਰਸਟ।
ਹੂੰ
ਬਾਕੀ ਇੱਥੇ ਆ ਕੇ ਪਸ਼ੂ ਵੀ ਸਾਂਭੇ ਆ ਜੀ, ਇਹਨਾਂ ਨੂੰ ਵੀ ਸਾਂਭਦੇ ਆ ਜੀ।
ਹੂੰ
ਬਾਕੀ ਨਿਰਭਰ ਜਦੋਂ ਹੋ ਜਾਈਏ ਜੀ, ਉਦੋਂ ਬੰਦੇ ਨੂੰ ਕੁਛ ਵੀ ਆ ਸਮੈਲ ਵਗੈਰਾ ਕੁਛ ਨਹੀਂ ਮਹਿਸੂਸ ਹੁੰਦੀ। ਕੰਮ ਤਾਂ ਜੀ ਕੰਮ ਹੀ ਹੁੰਦਾ ਵੀਰੇ।
ਹੂੰ। ਬਿਲਕੁਲ, ਕੰਮ ਤਾਂ ਕੰਮ ਹੁੰਦਾ। ਤੇ ਤੁਸੀਂ ਨਾਲ ਨਾਲ ਫਿਰ ਬੱਕਰੀਆਂ ਪਾਲਣ ਦਾ ਵੀ ਕੀਤਾ, ਉਹ ਫਿਰ ਕਿਵੇਂ ਆਈਡੀਆ ਆਇਆ ਕਿ ਬੱਕਰੀਆਂ ਵੀ ਪਾਲ ਲਈਏ?
ਜਿਹੜੀਆਂ ਵੀਰੇ ਇੱਕ ਤਾਂ ਹੁੰਦਾ ਵਾ ਵੀ ਦੂਸਰਾ ਮਾਲ ਜਿਹੜਾ ਵੀ ਆਮ ਲੋਕ ਵੱਢਦੇ ਆ ਜੀ, ਇਹ ਹੈਗੀਆਂ ਬੀਟਲ ਨਸਲ ਦੀਆਂ ਬੱਕਰੀਆਂ।
ਹੂੰ
ਇਹਨਾਂ ਦਾ ਮੁੱਲ ਵੀ ਆਪਾਂ ਨੂੰ ਸਹੀ ਮਿਲ ਜਾਂਦਾ ਵਾ।
ਹੂੰ
ਇਹ ਡੇਢ ਕੁ ਸਾਲ 'ਚ ਆਪਾਂ ਨੂੰ ਮੁਨਾਫਾ ਦੇਣ ਲੱਗ ਜਾਂਦੀਆਂ ਜੀ।
ਹੂੰ ਹੂੰ।
ਇਹਨਾਂ 'ਚੋਂ ਆਪਾਂ ਨੂੰ ਇਕੱਠੀ ਰਕਮ ਆਉਂਦੀ ਆ। ਜਿਹੜੀ ਮੁਰਗੀ ਫਾਰਮ ਆ, ਇਹਦੇ ਵਿੱਚੋਂ ਆਪਾਂ ਨੂੰ ਡੇਲੀ ਦੀ ਆਮਦਨ ਆ, ਜਿਹਦੇ ਨਾਲ ਆਪਣਾ ਡੇਲੀ ਦਾ ਖਰਚਾ ਚੱਲੀ ਜਾਂਦਾ ਜੀ।
ਹੂੰ।
ਤੇ ਜਿਹੜਾ ਉਹ ਬੱਕਰੀਆਂ ਦਾ ਫਾਰਮ ਆ ਜਿਹੜਾ ਮੈਂ ਸ਼ੁਰੂ ਕਰ ਰਹੀ ਆ, ਉਹਦੇ ਨਾਲ ਆਪਾਂ ਨੂੰ ਬੱਝੀ ਰਕਮ ਆਊਗੀ ਤੇ ਆਪਾਂ ਕੁਛ ਵੀ ਆਪਣਾ ਨਵਾਂ ਵੱਡਾ ਬਿਜ਼ਨਸ ਸ਼ੁਰੂ ਕਰ ਸਕਦੇ ਹਾਂ ਜੀ।
ਤੇ ਤੁਸੀਂ ਇਹਦੀ ਇਹਦੀ ਕਿ- ਕਿਤੋਂ ਟ੍ਰੇਨਿੰਗ ਲਈ ਹੈ ਜਾਂ ਕਿਵੇਂ, ਕਿੱਥੋਂ ਲਈ ਟ੍ਰੇਨਿੰਗ?
ਮੈਂ ਵੀਰੇ ਇਹ ਮੇਰੇ ਹਸਬੈਂਡ ਨੇ ਪਹਿਲਾਂ YouTube ਤੋਂ ਲਿਆ ਸੀਗਾ, ਦੋ ਤਿੰਨ ਉਹਨਾਂ ਨੇ ਕਲਾਸਾਂ ਵੀ ਲਾਈਆਂ ਸੀਗੀਆਂ।
ਹੂੰ।
ਇੱਥੇ ਆਪਣੇ ਕੋਟਕਪੂਰੇ ਸੀ, ਬੱਕਰੀ ਫਾਰਮ ਦੇ ਬਾਰੇ ਕਲਾਸਾਂ ਲੱਗੀਆਂ ਸੀ ਤਿੰਨ ਚਾਰ, ਉਹਨਾਂ ਕੋਲ ਸਰਟੀਫਿਕੇਟ ਵੀ ਹੋਊਗਾ ਉਹ।
ਹੂੰ। ਹੂੰ।
ਤੇ ਉਹਨਾਂ ਨੇ ਲਈਆਂ ਸੀ, ਉਹਨਾਂ ਨੇ ਮੈਨੂੰ ਦੱਸਿਆ, ਫਿਰ ਮੈਂ YouTube ਤੇ ਸਰਚ ਕੀਤਾ ਸਾਰਾ ਕੁਛ, ਇਹਨਾਂ ਨੂੰ ਕੀ ਇਹਨਾਂ ਨੂੰ ਬਿਮਾਰੀ ਪੈਂਦੀ ਆ ਜਾਂ ਕੁਛ ਵੀ ਹੁੰਦਾ ਵਾ, ਉਹਦੇ ਬਾਰੇ ਸਰਚ ਕਰਕੇ ਅਸੀਂ ਬੱਚੇ ਛੇ ਮਹੀਨੇ ਪਾਲ ਕੇ ਤੇ ਉਦੋਂ ਬਾਅਦ ਇਹ ਸਾਨੂੰ ਮੁਨਾਫਾ ਦੇਣ ਲੱਗ ਗਏ ਜੀ।
ਹੂੰ। ਤੇ ਭੈਣ ਜੀ, ਆਪਾਂ ਨੂੰ ਹੁੰਦਾ ਵੀ ਰਿਸ਼ਤੇਦਾਰ ਜਦੋਂ ਆਉਂਦੇ ਆ ਤੇ ਤੁਹਾਨੂੰ ਕਹਿੰਦੇ ਨਹੀਂ ਵੀ ਬਈ ਆਹ ਕਿਹੜਾ ਕੰਮ ਚਲਾ ਲਿਆ ਤੁਸੀਂ, ਆਹ ਕੀ ਕਰ ਲਿਆ, ਹਨਾ?
ਹਾਂਜੀ।
ਉਹ ਅਹ, ਵੀ ਕਹਿੰਦੇ ਵੀ ਤੂੰ ਪ- ਵਧੀਆ ਉਹ ਆਪਦਾ ਰਹੋ ਘਰੇ, ਖੇਤੀ ਕਰੋ, ਤੇ ਇਹੋ ਜਿਹੇ ਕੰਮਾਂ 'ਚ ਕਾਹਤੋਂ ਪਏ ਆ, ਕਹਿੰਦੇ ਨਹੀਂ?
ਹਾਂਜੀ। ਉਹ ਕਹਿੰਦੇ ਆ ਜੀ, ਸਾਰੇ ਕਹਿੰਦੇ ਆ ਵੀ ਇਹ ਕਿੱਥੇ ਇੰਨਾ ਇਨਫੈਕਸ਼ਨ ਆ ਤੁਹਾਡੇ ਘਰੇ ਆ ਜਾਊਗਾ, ਇੱਦਾਂ ਆ ਜਾਊਗਾ।
ਹੂੰ।
ਪਰ ਜੇ ਹੁਣ ਆਪਾਂ ਕੰਮ ਕਰਾਂਗੇ, ਨਾਲ ਸਫਾਈ ਵੀ ਰੱਖਣੀ ਪੈਣੀ ਆ ਜਿਹੜੀ ਚੀਜ਼ ਰੱਖੀ ਹੋਈ ਆ। ਹੁਣ ਇੱਥੇ ਰੋਜ਼ ਡੇਲੀ ਆਪਾਂ ਇਹਨਾਂ ਦੀ ਸਫਾਈ ਕਰਦੇ ਆ ਜੀ।
ਹੂੰ।
ਉਹ ਤਾਂ ਹੈ, ਹੁੰਦਾ ਹੀ ਆ। ਬਾਕੀ ਜੀ ਉਹਨਾਂ ਨੂੰ ਹਾਂਜੀ ਹਾਂਜੀ ਕਹਿ ਕੇ ਸਾਰਨਾ ਪੈਂਦਾ ਵਾ, ਕਿਉਂਕਿ ਜਿਹੜੀ ਆਪਾਂ ਉਹਨਾਂ ਨੂੰ ਆਪਣੀ ਜੋ ਵੀ ਆਪਣੀ ਸੋਚ ਆ ਉਹ ਸਮਝਾ ਨਹੀਂ ਸਕਦੇ ਵੀ ਇਹ ਕੰਮ ਸਾਨੂੰ ਕਿੰਨਾ ਕੁ ਨਫਾ ਦਿੰਦਾ ਜੀ।
ਹੂੰ। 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 ਕੰਮ ਦੀ ਜਦੋਂ ਗੱਲ ਆਉਂਦੀ ਹੈ ਤਾਂ ਲੋਕ ਸੰਗ ਸ਼ਰਮ ਕਰਨ ਲੱਗ ਜਾਂਦੇ ਆ।
ਹਾਂਜੀ।
ਬਹੁਤ ਸਾਰੇ ਮੁੰਡੇ ਹੀ ਕੰਮ ਨਹੀਂ ਕਰਦੇ ਵੀ ਭਾਈ ਸਾਨੂੰ ਅਸੀਂ ਤਾਂ ਕਰਨਾ ਨਹੀਂ, ਸਾਨੂੰ ਤਾਂ ਸੰਗ ਆਉਂਦੀ ਹੈ ਸਾਨੂੰ। ਤੇ ਉਹਨਾਂ ਨੂੰ ਤੁਸੀਂ ਕੀ ਦੱਸਣਾ ਚਾਹੁੰਦੇ ਹੋ ਵੀ ਕੰਮ ਦੀ ਇੱਜ਼ਤ ਕਿੰਨੀ ਕੁ ਜ਼ਰੂਰੀ ਹੈ?
ਵੀਰੇ, ਜੇ ਮਿਹਨਤ ਕਰੋਗੇ ਤਾਂ ਸਾਰੀ ਚੀਜ਼ ਮਿਲ ਜਾਂਦੀ ਆ।
ਹੂੰ।
ਠੀਕ ਹੈ ਜੀ। ਜੇ ਹੁਣ ਸੰਗ ਕਰੀ ਜਾਵਾਂਗੇ ਤਾਂ ਘਰੇ ਭੁੱਖੇ ਮਰਾਂਗੇ ਜੀ, ਸਿੱਧੀ ਗੱਲ ਹੈ ਜੀ।
ਹੂੰ। ਬਿਲਕੁਲ।
ਜੇ ਹੁਣ ਮੈਂ ਇਹ ਕਦਮ ਚੱਕਿਆ ਵਾ, ਮੈਂ ਸਾਰਾ ਦਿਨ ਇਹਨਾਂ 'ਚ ਕੱਢਦੀ ਆ ਜੀ, ਆਪਦੇ ਬੱਚੇ ਨੂੰ ਵੀ ਟਾਈਮ ਦਿੰਦੀ ਹਾਂ, ਸਾਰੀ ਫੈਮਿਲੀ ਨੂੰ ਟਾਈਮ ਦਿੰਦੀ ਹਾਂ, ਸਾਰਾ ਘਰ ਦਾ ਕੰਮ ਖੁਦ ਕਰਦੀ ਹਾਂ ਜੀ।
ਹੂੰ। ਹੂੰ। ਹੂੰ।
ਤੇ ਬਾਕੀ ਮਿਹਨਤ ਦਾ ਫਲ ਮੈਨੂੰ ਮਿਲ ਵੀ ਰਿਹਾ, ਬਹੁਤ ਵਧੀਆ ਮਿਲ ਰਿਹਾ ਵਾ। ਥੋੜ੍ਹੀ ਜਿਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਹਰੇਕ ਬੰਦੇ ਨੂੰ ਵੀ ਉਹ ਅੱਗੇ ਆ ਕੇ ਆਪਦਾ ਕੰਮ ਸ਼ੁਰੂ ਕਰੇ, ਇਹ ਨਾ ਸੋਚੇ ਵੀ ਮੈਂ ਆਹ ਨਹੀਂ ਕਰਨਾ ਗਾ, ਇਹਦੇ 'ਚ ਮੈਨੂੰ ਘਾਟਾ ਹੋ ਜਾਊਗਾ। ਘਾਟੇ ਪੈ ਪੈ ਕੇ ਹੀ ਅੱਗੇ ਬੰਦਾ ਵੱਧਦਾ ਹੁੰਦਾ ਜੀ।
ਅ- ਪ- ਪਰਿਵਾਰ ਦਾ ਤੇ ਇਸ ਕੰਮ ਦਾ ਬੈਲੈਂਸ ਕਿਵੇਂ ਬਣਾਉਂਦੇ ਹੋ?
ਪਰਿਵਾਰ ਦਾ ਜੀ ਬਸ ਇੱਕ ਤਾਂ ਬਜ਼ੁਰਗ ਨੇ ਸਾਡੇ ਜੀ, ਬਿਮਾਰ ਰਹਿੰਦੇ ਨੇ, ਮੇਰੇ ਹਸਬੈਂਡ ਵੀ ਨਾਲ ਉੱਠਦੇ ਨੇ ਸੁਬਾਹ, ਅਸੀਂ ਦੋਨੇ ਰਲ ਕੇ ਕੰਮ ਕਰਦੇ ਹਾਂ ਜੀ।
ਹੂੰ।
ਉਹ ਬਹੁਤ ਸਾਡੀ ਮੇਰੀ ਹੈਲਪ ਕਰਾਉਂਦੇ ਨੇ, ਜਦੋਂ ਕਦੇ ਉਹ ਵੀ ਕੋਈ ਬਿਮਾਰੀ ਪੈ ਜਾਵੇ, ਅਸੀਂ ਇਹਨਾਂ ਦੀ ਕੇਅਰ ਕਰਦੇ ਹਾਂ, ਪੂਰਾ ਸਾਰਾ ਕੁਛ ਸੰਭਾਲ ਕਰਦੇ ਹਾਂ ਜੀ।
ਹੂੰ।
ਪੂਰਾ ਪਰਿਵਾਰ ਹੀ ਮੇਰੀ ਪੂਰੀ ਸਪੋਰਟ ਕਰਦਾ ਜੀ ਸਾਰੇ।
ਹੂੰ। ਤੇ ਅ, ਆਖਿਰ ਤੇ ਤੁਸੀਂ ਇਹ ਦੱਸੋ ਵੀ ਇਹਦੇ 'ਚ ਤੁਸੀਂ ਕੰਮ 'ਚ ਕਿੰਨੀ ਕੁ ਇਨਵੈਸਟਮੈਂਟ ਕੀਤੀ ਹੈ ਤੇ ਉਸ ਤੋਂ ਬਾਅਦ ਮੁਸ਼ਕਲਾਂ ਕੀ ਆਈਆਂ ਤੇ ਫਿਰ ਇਹਦਾ ਅ, ਅ, ਸਹੀ ਤਰੀਕੇ ਦੇ ਨਾਲ ਮੁਨਾਫਾ ਹੋ ਜਾਂਦਾ ਹੈ ਕਿ ਨਹੀਂ?
ਜਦੋਂ ਇਹ ਵੀਰੇ ਬੱਚੇ ਪਾਏ ਆ, ਇੱਕ ਤਾਂ ਇਹ ਜਦੋਂ ਇਕੱਠੇ ਹੋ ਜਾਂਦੇ ਇੱਕ ਦੂਜੇ ਨੂੰ ਲਤੜ ਕੇ ਮਾਰ ਦਿੰਦੇ ਆ, ਇਹਨਾਂ ਨੂੰ ਅਲੱਗ-ਅਲੱਗ ਕਰਨੇ ਪੈਂਦੇ।
ਹੂੰ
ਇਹਨਾਂ ਦੇ ਪੋਸ਼ਣ ਬਣਵਾਏ ਸੀਗੇ ਜਿਹਦੇ ਨਾਲ ਇਹ ਬੱਚੇ ਖੁੱਲ੍ਹੇ ਖੁੱਲ੍ਹੇ ਫਿਰਦੇ ਰਹਿਣ ਤੇ ਵਧੀਆ ਚੰਗੇ ਭਲੇ ਹੋ ਕੇ ਵੀ ਵਲ ਜਾਣ।
ਹੂੰ
ਫਿਰ ਇਹਨਾਂ ਨੂੰ ਇੱਕ ਬਿਮਾਰੀ ਪੈਂਦੀ, ਉਹਦੇ ਲਈ ਅਸੀਂ ਲਾਲ ਦਵਾਈ ਪਾਉਂਦੇ ਸੀ ਪਾਣੀ ਵਿੱਚ ਘੋਲ ਕੇ, ਉਹਦੇ ਨਾਲ ਇਹਨਾਂ ਦੀ ਉਹ ਇੱਕ ਦੂਜੇ ਨੂੰ ਖਾਣ ਦੀ ਬਿਮਾਰੀ ਉਹ ਘੱਟ ਗਈ ਸੀਗੀ।
ਹੂੰ
ਫਿਰ ਇਹਨਾਂ ਦੀ ਤਿੰਨਾਂ ਕੁ ਮਹੀਨਿਆਂ ਤੇ ਅਸੀਂ ਚੁੰਝਾਂ ਵੱਢੀਆਂ ਸੀਗੀਆਂ, ਮੂਹਰੋਂ ਚੁੰਝਾਂ ਵੱਢਣੀਆਂ ਪੈਂਦੀਆਂ ਕਿਉਂਕਿ ਇਹ ਚੁੰਝਾਂ ਇਹਨਾਂ ਦੀਆਂ ਤਿੱਖੀਆਂ ਹੁੰਦੀਆਂ, ਜੇ ਦੂਸਰੇ ਮੁਰਗੇ ਦੇ ਜ਼ਖਮ ਹੋ ਗਿਆ ਤੇ ਉਹਨਾਂ ਨੇ ਇੱਕ ਦੂਜੇ ਨੂੰ ਖਾਣ ਲੱਗ ਜਾਣਾ ਵਾ।
ਹੂੰ
ਇਹਨਾਂ ਨੂੰ ਇੰਨੀ ਕੁ ਕੇਅਰ ਕਰਨੀ ਪੈਂਦੀ। ਜਦੋਂ ਇਹ ਥੋੜ੍ਹੇ ਜਿਹੇ ਆਪਦੇ ਆਪ 'ਚ ਹੋ ਜਾਂਦੇ ਫਿਰ ਇਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਗੀ।
ਹੂੰ
ਗਰਮੀ ਦੀ ਜ਼ਿਆਦਾ ਜ਼ਿਆਦਾ ਗਰਮੀ ਹੋਵੇ ਇਹਨਾਂ ਨੂੰ ਉਦੋਂ ਵੀ ਮੁਸ਼ਕਲ ਆਉਂਦੀ ਆ ਵੀ ਇਹ ਮਰ ਜਾਂਦੇ ਸੀ।
ਹੂੰ ਭੈਣ ਜੀ, ਤੁਸੀਂ ਤੁਹਾਡਾ ਅਣਮੁੱਲਾ ਟਾਈਮ ਸਾਨੂੰ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਧੰਨਵਾਦ।